ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕਾ ਹੈ। ਦੱਸਦੇ ਕਿ EASTWOOD ਦੇ ਵਿੱਚ ਇੱਕ ਬਾਉਂਸਰ ਤੇ ਗੋਲੀ ਪੱਟ ਤੇ ਵੱਜੀ ਹੈ। ਦੇਖ ਸਕਦੇ ਹੋ ਪੁਲਿਸ ਵੱਲੋਂ ਜਿਹੜੀ ਜਾਂਚ ਜਿਹੜੀ ਸ਼ੁਰੂ ਕਰਤੀ ਗਈ ਹੈ। ਤਸਵੀਰਾਂ EASTWOOD ਦੀਆਂ ਨੇ। ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ। ਤਸਵੀਰਾਂ ਲਾਈਵ ਦਿਖਾ ਰਹੇ ਨੇ ਤੁਹਾਡੇ ਨਾਲ EASTWOOD ਦੀ ਬਾਹਰ ਦੀਆਂ ਤਸਵੀਰਾਂ ਨੇ ਔਰ ਦੱਸਿਆ ਜਾ ਰਿਹਾ ਕਿ ਬਾਉਂਸਰ ਦੇ ਪੱਟ ਦੇ ਵਿੱਚ ਗੋਲੀ ਲੱਗੀ ਆ। ਬਾਕੀ ਅੰਦਰ ਜਿਹੜਾ ਬਾਉਂਸਰ ਨਾਲ ਕੋਈ ਗੱਲਬਾਤ ਨਹੀਂ ਕਿੰਨੀ ਕੋਈ ਗੋਲੀ ਗੋਲੀ ਚੱਲੀ ਕੋਈ
ਅੰਦਰ ਹੈਗੀ ਅਫਸਰ ਆਪਾਂ ਨੂੰ। ਗੋਲੀ ਚੱਲੀ ਤਾਂ ਹੈਗੀ ਇੱਥੇ ਗੋਲੀ ਵਰ ਗਈ ਆ ਵੈਰੀਫਾਈ ਕਰਨ ਦੇ ਆ।
ਸਰ ਕੀ ਕਾਰਨ ਕੀ ਸਮ- ਅਹ ਆਇਆ ਸਾਹਮਣੇ ਗੋਲੀ ਚੱਲਣ ਦਾ?
ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ ਐਕਚੁਅਲੀ
ਅੱਛਾ ਜੀ।
ਕਹਿੰਦੇ ਪੁਰਾਣੀ ਲਾਕਡਾਊਨ ਸੀਗੀ ਉਹਨੇ ਕਹਿੰਦਾ ਪਹਿਲੇ ਵੀ ਲੜਾਈ ਹੋਈ ਸੀ।
ਉੱਥੇ ਕੋਈ ਵਰਕਰ ਸੀਗਾ ਪਹਿਲਾਂ ਉਸੇ ਕਰਕੇ ਹੋਈ ਹੈ।
ਇਹ ਬਾਉਂਸਰ
ਪਰ ਸਾਹਮਣੇ ਗੱਲ
ਕਿਹਨਾਂ ਨਾਲ ਹੋਈ ਹੈ
ਬਾਉਂਸਰ ਹੀ ਸੀਗਾ ਉਹ ਵੀ ਲੜਕਾ
ਜਿਹੜੀ ਆ ਰਹੀ ਹੈ ਉਹ 3 ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ ਸਾਹਮਣੇ
ਨਹੀਂ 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 ਕੋਈ ਪੁਰਾਣੀ ਇੰਨੀ ਵੀ ਨਹੀਂ ਥੋੜੀ ਜਿਹੀ ਲੱਗਦੀ ਹੈ
ਤੇ ਸਰ ਜਿਹੜੀ ਗੋਲੀ ਲੱਗੀ ਬਾਉਂਸਰ ਤੇ ਲੱਗੀ ਹੈ?
ਮੌਨਸਰ ਦੇ ਲੱਗੀ ਸੰਜੀਵ ਕੁਮਾਰ ਦੇ ਪੱਟ ਕੇ ਲੱਗੀ
ਸਰ ਹਾਲਤ ਕਿੱਦਾਂ ਉਹਦੀ?
ਕਿੰਨੀ ਕਿੰਨੀ ਕੁ ਉਮਰ ਹੈ ਜੀ ਉਹਦੀ?
35 ਸਾਲ ਦੀ ਹੋਈ।
35 ਕੁ ਸਾਲ ਉਮਰ ਹੈ। ਸਰ ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ ਫਿਰ।
ਇਹ ਕੀ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆਹ ਸਾਈਕਲ ਸਟੈਂਡ ਤੇ ਆ ਜੀ EASTWOod
ਕੀ ਜਗ੍ਹਾ ਦਾ ਨਾਮ ਕੀ ਹੈ?
ਜੀ
ਅੱਛਾ ਜੀ
ਤੇ ਸਰ ਬੰਦੇ ਹਮਲਾਵਰ ਕਾਹ ਚ ਆਏ ਸੀਗੇ?
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ ਪਤਾ ਲੱਗਾ ਸਰ?
ਕਾਰ ਆਈ 20 ਕਾਰ ਆ ਦੇਖਦੇ ਆ ਹੁਣ
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਤੇ ਸਰ ਇੰਨੀ
ਸੀ ਫੁਟੇਜ ਚੈੱਕ ਕਰ ਰਹੇ ਅਫਸਰ ਉੱਪਰ
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ ਕੀ ਨਾਮ ਹੈ ਉਹਨਾਂ ਦਾ?
ਨਹੀਂ ਅਜੇ ਨਹੀਂ ਪਤਾ ਲੱਗਾ ਵੈਰੀਫਾਈ ਕਰਦੇ
ਸਰ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਸਰ ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ
ਦੇਖੋ ਜੀ ਜਿੱਦਾਂ ਤੁਸੀਂ ਆਏ ਹੋ ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਕਰ ਹੋ ਗਿਆ ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ ਕਿੰਨੀ ਦੇਰ ਹੋ ਗਈ ਹੈ?
ਸਰ ਇੱਕ ਸਵਾਲ ਹੈ EASTWOOD ਇੰਨਾ ਚੱਲਦਾ ਇੱਥੇ ਲੋਕ ਪਰਿਵਾਰਾਂ ਨਾਲ ਆਉਂਦੇ ਫੈਮਲੀਆਂ ਨਾਲ ਆਉਂਦੇ ਆ ਪਰ
ਡੇਢ ਵਜੇ
ਹੂੰ ਹੂੰ
ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈ ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਪਰ ਉਹ ਹੈਗਾ ਉਹ ਸਾਈਕਲ ਸਟੈਂਡ ਤੇ ਚੱਲੀ ਇੱਧਰਲੇ ਬੰਨੇ ਨਹੀਂ ਚੱਲੀ ਉਹ ਪਿਛਲੇ ਬੰਨੇ
ਪਰ ਨਹੀਂ ਸਰ ਅੰਦਰ ਉਹ ਗਏ ਤਾਂ ਇੱਧਰ ਹੀ ਹੋਣਗੇ ਨਾ ਜਿੱਥੇ ਚੱਲੀ ਤਾਂ ਅੰਦਰ ਆ ਕਿਤੇ ਯਾਰ ਲੋਕਾਂ 'ਚ ਡਰ ਪੈਦਾ ਹੁੰਦਾ ਜੀ
ਦੇਖੋ ਵੀ ਵੈਰੀਫਾਈ ਕਰ ਰਹੇ ਆ ਜੇ ਕਰ ਰਿਹਾ ਸਭ ਤੋਂ ਪਹਿਲਾਂ ਤੁਹਾਡੇ
ਕਿਉਂਕਿ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ
ਹਾਂਜੀ ਕਰਦੇ ਆ ਜੀ ਸ਼ੇਅਰ ਕਰਦੇ ਆ ਤੁਹਾਡੇ ਨਾਲ ਜੋ ਪਤਾ ਲੱਗਦਾ ਤਾਂ ਅਸੀਂ ਰੇਟ ਕਰਨ ਚੱਲੇ ਹਾਂ
ਸੀਸੀਟੀਵੀ ਖੰਗਾਲ ਰਹੇ ਨੇ ਜੀ
ਤੇ ਉਸ ਲੜਕੇ ਦਾ ਪਤਾ ਲੱਗਾ ਕਿੱਥੋਂ ਦਾਖਲ ਆ ਉਹ ਲੜਕਾ?
ਹਾਂਜੀ ਹਾਂਜੀ ਜੌਲ ਹਸਪੀਟਲ ਆ ਦਾਖਲ।
ਸਰ ਖੋਲ ਵਗੈਰਾ ਮਿਲ ਗਿਆ ਪਤਾ ਗੋਲੀ ਦਾ?
ਹਾਂਜੀ ਹਾਂਜੀ ਕੋਲ ਇੱਕੋ ਹੀ ਕੋਲ ਹੈ ਇੱਕੋ ਹੀ ਗੋਲੀ ਲੱਗੀ
ਕਿੰਨੇ ਖੋਲ ਸਰ ਬਰਾਮਦ ਹੋਏ? ਇੱਕ ਖੋਲ ਬਰਾਮਦ ਹੋਇਆ
ਇੱਕੋ ਗੋਲੀ ਚੱਲੀ ਹੈ
ਇੱਕੋ ਹੀ
ਇਹ ਸਰ ਇਹ ਲੜਕਾ ਰਹਿਣ ਵਾਲਾ ਕਿੱਥੇ ਦਾ ਜੀ
ਇੱਕ ਇੱਧਰ ਤੇ ਜਦ ਲੱਗੀ ਹੈ।
ਜਿਹਦੇ ਲੱਗੀ ਹੈ ਜੀ, ਹਦੀਆਬਾਦ ਦਾ ਤੁਹਾਡੇ ਦਾ ਜੀ।
ਜ਼ਹਰੀਆਬਾਦ ਰਹਿਣ ਵਾਲਾ। ਕੀ ਰੰਜਿਸ਼ ਕੀ ਦੱ- ਦੱਸੀ ਉਹਨੇ?
ਕੋਈ ਰੰਜਿਸ਼ ਨਹੀਂ ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਉਹਨਾਂ ਦੀ ਆਪਸ ਵਿੱਚ।
ਜੀ।
ਬਾਕੀ ਇੱਕ ਰੌਂਗ ਹੈ
ਸਰ ਕਿੰਨੇ ਰਾਉਂਡ ਫਾਇਰ ਹੋਏ ਆ?
ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਿੱਥੇ ਲੱਗੀ ਕਿੱਥੇ ਗੋਲੀ
ਕਾਰਨ ਹੁਣ ਮਿਲਾਂਗੇ ਤਾਂ ਤਾਂ ਹੀ ਚੱਲਿਆ ਸਟੇਟਮੈਂਟ ਲੈਣ ਚੱਲਿਆ ਮੈਂ ਦੇਖਦਾ ਕੀ ਕਰਦਾ ਥੈਂਕ ਯੂ.
ਠੀਕ ਹੈ ਸੋ ਤੁਹਾਡਾ ਆਪਣਾ ਗੌਰਵ ਗੌਰਵ ਤੇ
ਕੀ ਹੋਈ ਹੈ ਜੀ?
ਯਾਰ ਵੀਰੇ ਮੈਨੂੰ ਕੁਝ ਨਹੀਂ ਪਤਾ ਲੱਗਾ ਹਲੇ ਮੈਂ ਵੀ ਉੱਪਰ ਹੀ ਗਿਆ ਸੀਗਾ ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ ਵੀ
EASTWOOD ਦੇ ਵਿੱਚ ਗੋਲੀ ਚੱਲੀ ਹੈ ਗੱਲਬਾਤ ਕਰਾਂਗੇ ਫਾਦਰ ਸਾਹਿਬ
ਅੱਛਾ ਜੀ।
ਯਾਨੀ ਹਾਂਜੀ ਹਾਂਜੀ।
ਕੀ ਤੁਹਾਡਾ ਲੜਕਾ ਇੱਥੇ ਬਾਉਂਸਰ ਹੈ ਜੀ? ਜੀ ਕਿੰਨੇ ਸਮੇਂ ਤੋਂ ਸਰ ਇੱਥੇ EASTWOOD 'ਚ ਕੰਮ ਕਰ ਰਿਹਾ?
ਕਾਫੀ ਸਮੇਂ ਤੋਂ ਆ ਜੀ।
ਅੱਛਾ ਕੀ ਨਾਮ ਕੀ ਲੜਕੇ ਦਾ? ਕੀ ਨਾਮ ਕੀ ਸਰ ਲੜਕੇ ਦਾ?
ਤੁਹਾਡੇ ਬੇਟੇ ਦਾ ਅੰਕਲ ਜੀ ਨਾਮ ਕੀ ਹੈ?
ਕੀ ਨਾਮ ਜੀ
ਯਾਰ ਭਾਜੀ ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ ਮੈਂ ਬਹੁਤ ਪਰੇਸ਼ਾਨ ਆ।
ਜੀ ਕਿੰਨੀ ਇਹ ਇਹ ਬ- ਬੱਚਾ ਠੀਕ ਹੈ ਬੱਚਾ ਠੀਕ ਹੈ ਜੀ?
ਮੈਨੂੰ ਕੁਝ ਸਮਝ ਨਹੀਂ ਲੱਗੀ ਵੀਰੇ ਮੈਂ ਬਹੁਤ ਪਰੇਸ਼ਾਨ ਜਿਹਾ ਹਲੇ ਵੀਰੇ।
ਭਾਈ ਬਾਜ
ਮੇਰਾ ਨਾ ਦਿਮਾਗ ਅਹ, ਬਹੁਤ ਪਰੇਸ਼ਾਨ ਆ ਹਲੇ ਵੀਰੇ।
ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਉਹਦਾ? ਬੱਚਾ ਠੀਕ ਹੈ ਜੀ ਉਹਦਾ?
ਇੱਕ ਮਿੰਟ ਇੱਕ ਮਿੰਟ ਮਾੜਾ ਪਿੱਛੇ ਨੂੰ ਕਰਿਓ ਕੁਛ
ਨਾਲ ਹੁੰਦੇ ਹੋ
ਭਾਜੀ ਕੀ ਹੋਇਆ
ਹਾਂਜੀ ਹਾਂਜੀ ਭਾਈ
ਉਹਨਾਂ ਦੇ ਕੀ ਗੱਲ ਕੀ ਹੋਈ ਭਾਈ
ਕੀ ਸੀ ਕੀ ਗੱਲ ਕੀ ਹੋਈ ਸੀਗੀ?
ਭਾਈ ਯਾਰ ਹਲੇ ਕੁਛ ਨਹੀਂ ਪਤਾ ਭਾਈ।
ਨਹੀਂ ਕੀ ਹੋਇਆ ਕੀ ਸੀ ਭਾਜੀ? ਤੁਹਾਡੇ ਨਾਲ ਹੀ ਕੰਮ ਕਰਦੇ ਸੀ ਇਕੱਠੇ ਹੀ
ਅੱਛਾ ਲੜਕੇ ਦਾ ਕੀ ਨਾਮ ਸੀ ਭਾਈ ਤੁਹਾਡੇ ਅਹ, ਜਿਹੜਾ ਨਾਲ ਦਾ ਸਾਥੀ
ਹਾਂਜੀ ਹਾਂਜੀ ਭਾਈ
ਇਹ ਨਾਲ ਲੜਕੇ ਦਾ ਨਾਮ ਕੀ ਹੈ?
ਸੀ
ਸੰਦੀਪ ਕੁਮਾਰ ਭਾਈ।
ਕੀ ਕੋਈ ਗੋਲੀ ਗੋਲੀ ਵੱਜੀ ਸੀ ਅੰਦਰ
ਸੰਦੀਪ ਕੁਮਾਰ ਕਿੱਥੇ ਦਾ ਰਹਿਣ ਵਾਲਾ?
ਭਾਈ ਹਦੀਆਬਾਦ ਦੇ।
ਹਦੀਆਬਾਦ ਦਾ। ਕੀ ਗੱਲ ਕੀ ਹੋਈ ਸੀਗੀ ਭਾਜੀ
ਭਾਈ ਕੁਛ ਨਹੀਂ ਕਿਹਾ ਹਲੇ ਬਾਅਦ ਕੋਲ ਉਹ ਬਾਅਦ ਫਾਦਰ ਸਾਹਿਬ ਨਾਲ ਗੱਲ
ਵੈਸੇ ਗੋਲੀ ਵੱਜੀ ਸੀ ਅੰਦਰ?
ਭਾਜੀ ਗੋਲੀ ਗੋਲੀ ਚੱਲੀ ਹੈ।
ਕਰ ਲਿਓ।